ਜਿਹੜੇ ਅरेस्ट ਕੀਤੇ ਹਾਂਜੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਬਸੇ ਹਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਪਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸਦੀ ਪਤਨੀ ਕੁਲਦੀਪ ਕੌਰ ਜੋ ਜਿਹਦੇ ਕੇ ਗੁਰਪ੍ਰੀਤ ਸਿੰਘ ਬਸੇ ਭੋਜੇ ਮજરા ਅਣਤਮਕੋਰ ਸਾਹਿਬ ਨਾਲ ਰਿਸ਼ਤਨ ਸੀ ਗੁਰਪ੍ਰੀਤ ਸਿੰਘ ਤੇ ਉਹਦੇ ਪਰਾ ਹਰਜਸਪ੍ਰੀਤ ਆਰਜਸਪ੍ਰੀਤ ਗ੍ਰੀਟਿੰਗ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਭਰਾ ਸੁਖਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈੱਡ ਬਡੀ ਹੈ ਸੁਖਦੇਵ ਸਿੰਘ ਦੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਦ ਕੇ ਪੁਲਿਸ ਉਹ ਅਲੰਪੂਰ ਕੋਲ ਖਤਾਨਾ ਛੱਡ ਦਿੱਤੀ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵੜ ਐਸਪੀ ਡੀ ਸਾਹਿਬ ਉਹਨਾਂ ਦੇ ਰਿਟਰੈਕਸ਼ਨਸ ਤੇ ਤਤੀਸ਼ ਅੱਗੇ ਵਧਾਈ ਗਈ ਇਸ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਤਕਸ਼ ਚੱਲ ਰਹੀ ਹੈ ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਦੇ ਬਿਆਨ ਮੁਤਾਬਕ ਮਦੇਈ ਦੇ ਤੇ ਪੀਸ਼ ਮੁਤਾਬਕ ਜਿਹੜੇ ਫਲਦੀਪ ਕੋਹਰ ਹੈ ਮ੍ਰਿਤਕ ਦੀ ਵਾਈਫ ਉਹਦੇ ਗੁਰਦੇ ਸਿੰਘ ਨਾਲ ਰਿਲੇਸ਼ਨਸ਼ਿਪ ਕਿੰਨੇ ਸਮਾਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ ਉਹਨਾਂ ਦੇ ਘਰ ਵੀ ਹਉਣ ਜਾਣ ਸੀ ਉਹਨਾਂ ਦੇ ਰੋਕਦਾ ਸੀ ਇਸ ਕਰਕੇ ਇਹਨਾਂ ਨੇ ਲੜਿਆ ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣਿਆ ਇਹ ਸਾਹਮਣੇ ਅਸੀਂ ਇਹ ਗੱਲ ਤਪੀਸ ਚੱਲ ਰਹੀ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਰਾਣੇ ਨਾਲ ਇਹਦਾ ਮੂੰਹ ਦੱਬਿਆ ਲੱਕ ਦੱਬਿਆ ਤੇ ਸਾਹ ਘੁੱਟਿਆ ਤੇ بیسਬਾਲ ਬੈਟ ਨਾਲ ਵੀ ਇਹਦੇ ਸਿਰ 'ਤੇ ਵਾਰ ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਹੈਗੇ ਮੁਕੱਦਮੇ ਦਰਜ ਹਾਂਜੀ ਜਿਹੜਾ ਹਰਜਸਪ੍ਰੀਤ ਹੈ ਇਹਦੇ ਖਿਲਾਫ ਦੋ ਮੁਕੱਦਮੇ ਸਾਡੇ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹ ਚੋਲੀਆ ਬ੍ਰਾਮਦੀਪ ਵਗੈਰਾ ਵੀ ਹੋਈ ਹੈ ਸਰਾਣੇ ਦਾ ਹਾਂਜੀ ਸਰਾਨੇ ਦੀ ਬਰੰਦਗੀ ਕਰ ਲਈ ਗਈ ਆ ਮੋਕੇ ਤੋਂ ਬਾਕੀ ਜਿਹੜੀ ਹੁਣ ਇਹਨਾਂ ਦਾ ਰਿਮਾਂਡ ਲਿਆ ਜਾਊਗਾ ਜੇ ਪੇਸ਼ਦਾਨਦ ਕੀਤਾ ਜਾਣਗੇ ਤੇ ਹੋਰ ਇਹਦੇ ਵਿੱਚ ਬਰੰਦਗੀ ਬਾਕੀ ਜਿਹੜੀ ਇੱਥੇ ਜੋ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਸਾਡੇ ਤਪਤੀਸ਼ ਚ ਜੇ ਸੈਕੰਡ ਮੈਰ ਜਿਹੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪਤੀਸ਼ ਚ ਅੱਗੇ ਗੱਲ ਪਤਲ ਜੀ